ਕੀ ਤੁਸੀਂ ਕਦੇ ਸੁਣਿਆ ਕਿ ਕੋਈ ਲੰਗੂਰ ਰੇਲਵੇ ਦੇ ਵਿੱਚ ਸਰਕਾਰੀ ਨੌਕਰੀ ਕਰ ਸਕਦਾ ਹੈ? ਅੱਜ ਦੀ ਸਾਡੀ ਖਾਸ ਪੇਸ਼ਕਸ਼ ਉਸੇ ਲੰਗੂਰ, ਲੰਗੂਰ ਨਹੀਂ, ਜੈਕ ਦੇ ਉੱਤੇ ਹੈ। ਉਹ ਜੈਕ ਰੇਲਵੇ ਦੇ ਵਿੱਚ ਨੌਂ ਸਾਲਾਂ ਤੱਕ ਸਰਕਾਰੀ ਨੌਕਰੀ ਕਰਦਾ ਰਿਹਾ, ਤਾਂ ਆਓ ਜਾਣੀਏ ਉਹਦੀ ਕਹਾਣੀ ਕੀ ਹੈ। ਦਿਨ ਦਾ ਸਮਾਂ, ਸਟੇਸ਼ਨ ਤੇ ਚਹਿਲ ਪਹਿਲ ਹੈ, ਲੋਕ ਟ੍ਰੇਨ ਦੀ ਉਡੀਕ ਕਰ ਰਹੇ ਹਨ। ਇੱਕ ਲੰਗੂਰ ਸਾਹਮਣੇ ਖੜਾ ਟ੍ਰੇਨ ਨੂੰ ਬੜੇ ਧਿਆਨ ਨਾਲ ਦੇਖ ਰਿਹਾ ਸੀ, ਪਰ ਇਹ ਲੰਗੂਰ ਟ੍ਰੇਨ ਵੱਲ ਨਿਗਾਹ ਟਿਕਾਈ ਕਿਉਂ ਖੜਾ ਹੈ? ਲੰਗੂਰ ਨਹੀਂ, ਸੌਰੀ, ਜੈਕ। ਸਾਲ ਅਠਾਰਾਂ ਸੌ ਸੱਤਰ ਦੇ ਆਸ-ਪਾਸ ਸਾਊਥ ਅਫਰੀਕਾ ਦੇ ਕੇਪਟਾਊਨ ਸ਼ਹਿਰ ਦੇ ਇੱਕ ਰੇਲਵੇ ਸਟੇਸ਼ਨ ਤੇ ਇੱਕ ਵਿਲੱਖਣ ਕਹਾਣੀ ਨੇ ਜਨਮ ਲਿਆ। ਜੇਮਸ ਵਾਈਟ, ਜੋ ਉੱਥੇ ਸਿਗਨਲਮੈਨ ਵਜੋਂ ਕੰਮ ਕਰਦਾ ਸੀ, ਇੱਕ ਮੰਦਭਾਗੀ ਰੇਲ ਹਾਦਸੇ ਦੇ ਵਿੱਚ ਆਪਣੀਆਂ ਦੋਨੋਂ ਲੱਤਾਂ ਗਵਾ ਬੈਠਾ। ਲੱਕੜੀ ਦੀਆਂ ਲੱਤਾਂ ਦਾ ਸਹਾਰਾ ਹੋਣ ਦੇ ਬਾਵਜੂਦ ਵੀ ਜੇਮਸ ਆਪਣਾ ਕੰਮ ਪਹਿਲਾਂ ਵਾਂਗੂ ਨਹੀਂ ਕਰ ਪਾ ਰਿਹਾ ਸੀ। ਕੰਮ ਦੀਆਂ ਚੁਣੌਤੀਆਂ ਤੇ ਜੀਵਨ ਦੀਆਂ ਮੁਸ਼ਕਲਾਂ ਨੇ ਉਸ ਨੂੰ ਬੇਹੱਦ ਹੀ ਨਿਰਾਸ਼ ਕਰ ਦਿੱਤਾ। ਇੱਕ ਦਿਨ ਉਹ ਸ਼ਹਿਰ ਜਾਂਦਾ ਹੈ ਤੇ ਉਹਨੇ ਦੇਖਿਆ ਕਿ ਇੱਕ ਲੰਗੂਰ ਬੈਲ ਗੱਡੀ ਚਲਾ ਰਿਹਾ ਸੀ। ਉਸਨੇ ਤੁਰੰਤ ਹੀ ਲੰਗੂਰ ਨੂੰ ਮਾਲਿਕ ਤੋਂ ਖਰੀਦ ਲਿਆ ਤੇ ਉਸਨੇ ਇਸ ਨਵੇਂ ਸਾਥੀ ਦਾ ਨਾਂ ਜੈਕ ਰੱਖਿਆ। ਜੇਮਸ ਜੈਕ ਨੂੰ ਆਪਣੀ ਨਿੱਜੀ ਸਹਾਇਕ ਬਣਾਉਣ ਦਾ ਫੈਸਲਾ ਕਰਦਾ ਹੈ, ਉਸ ਨੂੰ ਸਿਖਲਾਈ ਦੇਣਾ ਸ਼ੁਰੂ ਕਰ ਦਿੰਦਾ ਹੈ। ਉਹ ਜੇਮਸ ਨੂੰ ਛੋਟੀ ਟਰਾਲੀ ਵਿੱਚ ਰੇਲਵੇ ਸਟੇਸ਼ਨ ਲੈ ਕੇ ਆਉਂਦਾ ਸੀ ਤੇ ਵਾਪਸ ਲੈ ਕੇ ਜਾਂਦਾ ਸੀ, ਤੇ ਜਲਦੀ ਹੀ ਜੈਕ ਨੇ ਨਾ ਸਿਰਫ ਇਹ ਕੰਮ 'ਚ ਮਹਾਰਤ ਹਾਸਿਲ ਕੀਤੀ, ਸਗੋਂ ਘਰ ਦੇ ਹੋਰ ਕੰਮ ਵੀ ਕਰਨ ਲੱਗਾ। ਘਰ ਦੇ ਹੋਰ ਕੰਮਾਂ ਵਿੱਚ ਵੀ ਉਹਦੀ ਮਦਦ ਕਰਨ ਲੱਗਾ ਤੇ ਜੈਕ ਨੇ ਫਰਸ਼ ਸਾਫ਼ ਕਰਨ ਦੇ ਵਿੱਚ, ਕੂੜਾ ਕੱਢਣ ਦੇ ਵਿੱਚ ਮਹਾਰਤ ਹਾਸਿਲ ਕਰ ਲਈ ਸੀ। ਪਰ ਅਸਲ ਚਮਤਕਾਰ ਉਦੋਂ ਹੋਇਆ ਜਦੋਂ ਜੈਕ ਨੇ ਸਿਗਨਲ ਬਾਕਸ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਜੇਮਸ ਨੇ ਹੌਲੀ-ਹੌਲੀ ਜੈਕ ਨੂੰ ਸਿਗਨਲਿੰਗ ਦੀਆਂ ਸਾਰੀਆਂ ਬਰੀਕੀਆਂ ਸਿਖਲਾਈਆਂ। ਕੁਝ ਦਿਨਾਂ ਦੇ ਅੰਦਰ ਜੇਮਸ ਵਾਈਡ ਨਾਲ ਰਹਿੰਦੇ ਹੋਏ ਜੈਕ ਨੇ ਰੇਲਵੇ ਸਟੇਸ਼ਨ ਤੇ ਸਿਗਨਲ ਸਿਗਨਲਿੰਗ ਦਾ ਸਾਰਾ ਕੰਮ ਸ਼ੁਰੂ ਕਰ ਦਿੱਤਾ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਜੈਕ ਨੇ ਸਿਗਨਲਮੈਨ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬਹੁਤ ਤਰੀਕੇ ਨਾਲ ਨਿਭਾਉਣਾ ਸ਼ੁਰੂ ਕਰ ਦਿੱਤਾ। ਤੇ ਇੱਕ ਵਾਰ ਇੱਕ ਯਾਤਰੀ ਨੇ ਰੇਲ ਗੱਡੀ ਦੀ ਖਿੜਕੀ ਵਿੱਚੋਂ ਬਾਹਰ ਦੇਖਿਆ ਤਾਂ ਉਹ ਹੈਰਾਨ ਹੋ ਗਿਆ। ਉਸਨੇ ਦੇਖਿਆ ਕਿ ਇੱਕ ਬੇਬੂਨ ਯਾਨੀ ਜੈਕ ਸਿਗਨਲ ਤੇ ਗੇਅਰ ਬਦਲ ਰਿਹਾ ਸੀ। ਯਾਤਰੀ ਨੂੰ ਇਹ ਦੇਖ ਕੇ ਕਾਫੀ ਅਜੀਬ ਲੱਗਾ ਤੇ ਉਸਨੂੰ ਉਸਨੇ ਤੁਰੰਤ ਇਸ ਦੀ ਜਾਣਕਾਰੀ ਰੇਲਵੇ ਦੇ ਅਧਿਕਾਰੀਆਂ ਨੂੰ ਦਿੱਤੀ, ਤੇ ਰੇਲਵੇ ਅਧਿਕਾਰੀ ਮਾਮਲੇ ਦੀ ਜਾਂਚ ਕਰਨ ਲਈ ਸਟੇਸ਼ਨ ਤੇ ਜਦੋਂ ਪਹੁੰਚਦੇ ਨੇ ਤਾਂ ਅਫਸਰਾਂ ਨੂੰ ਆਪਣੀ ਅੱਖਾਂ ਤੇ ਵਿਸ਼ਵਾਸ ਨਹੀਂ ਸੀ ਹੋ ਰਿਹਾ। ਇਸ ਲਈ ਉਹਨਾਂ ਨੇ ਜੈਕ ਦੇ ਹੁਨਰ ਨੂੰ ਪਰਖਣ ਦਾ ਫੈਸਲਾ ਕੀਤਾ। ਜੈਕ ਨੇ ਪ੍ਰੀਖਿਆ ਪਾਸ ਕਰ ਲਈ। ਉਸ ਦੀ ਮਿਹਨਤ ਅਤੇ ਚੌਕਸੀ ਨੂੰ ਦੇਖਦਿਆਂ ਰੇਲਵੇ ਕੰਪਨੀ ਨੇ ਉਸ ਨੂੰ ਸਿਗਨਲਮੈਨ ਬਣਾ ਦਿੱਤਾ। ਜੈਕ ਨੂੰ ਰੋਜ਼ਾਨਾ ਵੀਹ ਸੈਂਟ ਅਤੇ ਬੀਅਰ ਦੀ ਅੱਧੀ ਬੋਤਲ ਹਫ਼ਤਾਵਾਰੀ, ਯਾਨੀ ਕਿ ਹਫ਼ਤੇ ਦੇ ਵਿੱਚ ਬੀਅਰ ਦੀ ਅੱਧੀ ਬੋਤਲ ਮਿਲਦੀ ਸੀ। ਤੇ ਅਠਾਰਾਂ ਸੌ ਇਕਾਸੀ ਤੋਂ ਅਠਾਰਾਂ ਸੌ ਨੱਬੇ ਤੱਕ ਜੈਕ ਨੇ ਬਿਨਾਂ ਕਿਸੇ ਗਲਤੀ ਤੇ ਸਿਗਨਲਮੈਨ ਵਜੋਂ ਕੰਮ ਕੀਤਾ ਸੀ। ਦੱਸ ਦਈਏ ਕਿ ਅਠਾਰਾਂ ਸੌ ਨੱਬੇ ਵਿੱਚ ਟਿਊਬਰਕਲੋਸਿਸ ਕਾਰਨ ਜੈਕ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਸੀ। ਜੈਕ, ਜਿਸ ਨੇ ਸੀਟੀ ਵਜਾਉਣ ਤੋਂ ਲੈ ਕੇ ਲੀਵਰ ਦੇ ਸੰਚਾਲਨ ਤੱਕ ਹਰ ਚੀਜ਼ ਦੇ ਵਿੱਚ ਮਹਾਰਤ ਹਾਸਿਲ ਕੀਤੀ, ਆਪਣੀ ਜ਼ਿੰਦਗੀ ਦੇ ਅੰਤ ਸਮੇਂ ਦੇ ਵਿੱਚ ਵੀ ਉਹ ਰੇਲਵੇ ਦਾ ਇੱਕ ਅਨਮੋਲ ਹੀਰਾ ਬਣਿਆ ਰਿਹਾ ਸੀ। ਇੱਦਾਂ ਦੀਆਂ ਹੋਰ ਖਬਰਾਂ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਐਨ ਆਰ I T V. ਬਹੁਤ ਬਹੁਤ ਧੰਨਵਾਦ।